ਇਹ- ਇਹਨੂੰ ਬ- ਬਣਾ
ਬਾਈ ਗੋਪੀ ਹੋਇਆ ਸਾਈਡ।
ਨਹੀਂ, ਬੱਸ ਦਾ ਆਪਾਂ ਨੂੰ ਜ਼ਰੂਰੀ ਨਹੀਂ ਸੀ। ਕਿ ਪੇਪਰ ਕਿੱਥੇ ਸੀ ਉਹਦਾ? ਹੈ ਪੇਪਰ ਕਿੱਥੇ ਸੀ?
ਬਿਲਾਸਪੁਰ ਪੈਂਦੇ ਆ ਪੇਪਰ।
ਵੀਰੇ, ਕਿਹੜੀ ਏਸੀ ਇਸੇ ਸਕੂਲ ਦੀ ਬੱਸ ਆ?
ਮੈਂ ਆਪਣੇ ਪਿੰਡ ਵਾਲੀ ਥੱਲੇ ਮੇਖਾਂ।
ਬਦਨੀ ਖੁਰਦ ਤੋਂ ਆਪਾਂ ਨਿਹਾਲ ਸਿੰਘ ਜਾਣਾ ਸੀਗਾ।
ਕਿਹੜੇ ਸਕੂਲ ਦੀ ਬੱਸ ਆ ਇਹ?
ਐਮਐਨਐਸ।
ਕਿੱਥੇ ਕਿੱਥੇ ਬਣਿਆ ਇਹ ਨਿਹਾਲ ਸਿੰਘ ਵਾਲੇ?
ਆਪਣੇ ਬਾ- ਦੂਜੇ ਆਪਣੇ ਮਦੇ ਰੋਡ ਤੇ।
ਬਹੁਤ ਜ਼ਿਆਦਾ ਤੇਜ਼ ਸੀਗੀ ਤੇ ਉੱਥੋਂ ਸਾਈਡ ਹੁੰਦੀ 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 ਜਮਾਂ ਆ ਕੇ ਪੁਲੀ ਆ ਗਈ ਤੇ ਬੱਸ ਪਲਟ ਗਈ।
ਓਕੇ।
ਜਦੋਂ ਅਸੀਂ ਬੱਚਿਆਂ ਨੂੰ ਕੱਢਿਆ ਗਿਆ ਬਾਹਰ, ਇਹਦੀ ਡਰਿੰਕ ਕਰੀ ਵੀ ਸੀਗੀ ਤੇ ਬੱਚਿਆਂ ਦੇ ਸੱਟਾਂ ਤਿੰਨਾਂ ਚੋਂ ਦੇ ਵਾਹਵਾ ਜ਼ਿਆਦੇ ਆ ਤੇ ਬੱਚੇ ਪ੍ਰਾਈਵੇਟ ਗੱਡੀਆਂ ਤੇ ਅਸੀਂ ਭੇਜੇ ਨਿਹਾਲ ਸਿੰਘ ਵਾਲੇ ਜੀ।
ਨਹੀਂ, ਬੱਚੇ ਕੋਈ ਸੀਰੀਅਸ ਤਾਂ ਨਹੀਂ ਹੈਗਾ ਜ਼ਿਆਦਾ?
ਨਹੀਂ ਨਹੀਂ, ਸੀਰੀਅਸ ਹੈ ਨਹੀਂ ਕਿ ਹੁਣ ਢੂਈ ਢਾਈ ਵਿੱਚ ਕੱਚ ਬਹੁਤ ਖੁੱਬੇ ਹੋਏ ਬੱਚਿਆਂ ਦੇ।
ਅ, ਗਿਣਤੀ ਕਿੰਨੀ ਕੁ ਸੀ ਬੱਚਿਆਂ ਦੀ ਵਿੱਚ ਬੱਸ ਦੇ?
ਤੇ ਛੱਬੀ ਸਤਾਈ ਬੱਚੇ ਸੀਗੇ।
ਓਕੇ, ਕਿਹੜੇ ਸਕੂਲ ਦੇ ਪਤਾ ਲੱਗਿਆ ਤੁਹਾਨੂੰ ਇਹ?
ਵਿੱਚ ਇੱਥੇ ਬੱਸ ਦੇ ਨਾਂ ਹੀ ਪੜਿਆ ਜੀ, ਕਹਿੰਦੇ ਸਰਕਾਰੀ ਸਕੂਲ ਆ ਐਮਐਨਐਸ ਨਿਹਾਲ ਸਿੰਘ ਵਾਲੇ, ਮਧੇਰ ਰੋਡ ਤੇ ਆ ਦੱਸਦੇ।
ਕਾਰਨ ਇਹੀ ਬਣਿਆ ਵੀ ਡਰਾਈਵਰ ਆ ਜਿਹੜਾ, ਮਤਲਬ ਉਹ ਡਰਿੰਕ ਕੀਤੀ ਵੀ ਸੀ ਉਹਦੀ, ਤੇ ਇਹਦੀ ਸਿੱਧੀ ਸਿੱਧੀ ਸਰਕਾਰ ਜ਼ਿੰਮੇਵਾਰ ਆ ਗਈ, ਕਿਉਂਕਿ ਸਰਕਾਰ ਨੂੰ ਇਹ ਚਾਹੀਦਾ ਵੀ ਉਹ ਜੇ ਉਹ ਸੱਚੀ ਹੀ ਸੀਰੀਅਸ ਆ ਗਈ ਐਜੂਕੇਸ਼ਨ ਪ੍ਰਤੀ ਤਾਂ ਉਹ ਇਹਦਾ ਪ੍ਰਬੰਧ ਵਧੀਆ ਬਣਾਵੇ, ਵਧੀਆ ਬੱਸਾਂ ਹੋਣ, ਵਧੀਆ ਬੱਚਿਆਂ ਨੂੰ ਮਾਹੌਲ ਮਿਲੇ। ਜਦੋਂ ਪੂਰੇ ਫੰਡ ਨਹੀਂ ਜਾਰੀ ਕਰਦੇ ਤੇ ਫਿਰ ਉਹਦੇ ਚੋਂ ਇਹੀ ਕੁਝ ਨਿਕਲਣਾਗਾ।
ਜਦੋਂ ਤੁਸੀਂ ਬੱਚਾ ਘਰੋਂ ਚੜਾਇਆ, ਤੁਹਾਨੂੰ ਪਤਾ ਨਹੀਂ ਲੱਗਿਆ ਵੀ ਇਹਦਾ ਜਿਹੜਾ ਡਰਾਈਵਰ ਆ ਉਹ ਸ਼ਰਾਬੀ ਆ?
ਨਹੀਂ, ਬੱਚੇ ਹੀ ਆਪਦੇ ਆਪ ਚੜ੍ਹਦੇ ਸੀ, ਚੜਾਉਂਦੇ ਨਹੀਂ, ਮਤਲਬ ਚੜ੍ਹਦੇ ਬੱਚੇ ਤੇ ਅਸੀਂ ਅਹ, ਜਵਾਕ ਚੜਾ ਕੇ ਬਾਹਰ ਜਵਾਕ ਆਪਣੇ ਆਪ ਚੜ੍ਹਦੇ
ਗੱਡੀਆਂ ਚਲਾਉਣੇ ਆ।
ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਨਾ ਕਰਦੇ ਹੋ?
ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ, ਜਵਾਕਾਂ ਦਾ ਦੇਖੋ ਜੀ, ਜਵਾਕਾਂ ਦਾ ਇਲਾਜ ਕਰਾਇਆ ਜਾਵੇ। ਜਵਾਕ ਡੈਮੇਜ ਬਹੁਤ ਹੋ ਗਏ ਆ, ਢੂੰਜਾਂ ਦੇ ਸੱਟਾਂ ਵੱਜੀਆਂ ਆਈਆਂ ਤੇ ਇਹਨਾਂ ਜਵਾਕਾਂ ਦੀ ਹਾਲਤ ਬਹੁਤ ਬੁਰੀ ਆ ਜੀ।
ਹੁਣ
ਸਰ, ਡਰਾਈਵਰ ਨੂੰ ਕਾਬੂ ਕੀਤਾ ਹੋਇਆ, ਪਬਲਿਕ ਨੇ ਫੜ ਲਿਆ ਸੀਗਾ। ਉਹ ਜਾਪਦੀ ਆ ਵੀ ਸ਼ਰਾਬ ਪੀਤੀ ਆ। ਮੈਂ ਉਹਦਾ ਮੈਡੀਕਲ ਕਰਾਉਣਾ ਤੇ ਬੱਚੇ ਹਸਪੀਟਲ ਦੇ ਵਿੱਚ ਭੇਜ ਦਿੱਤੇ ਗਏ ਨੇ। ਚਾਲੀ ਕੁ ਬੱਚੇ ਦੱਸਦੇ ਆ ਜੀ, ਬਾਕੀ ਵੇਖਦੇ ਆ, ਬਾਕੀ ਕੁਝ ਠੀਕ ਆ, ਕੋਈ ਸੀਰੀਅਸ ਹੋਏ ਤਾਂ ਜਾ ਕੇ ਹਸਪੀਟਲ ਤੋਂ ਲੈਣੇ ਪਤਾ ਵੀ ਕੀ ਕਰਾਉਣਾ ਹੈ।
ਹੋਗੇ?
ਅਜੇ ਤਫਤੀਸ਼ ਕਰਦੇ ਹਾਂ, ਤਫਤੀਸ਼ ਦੇ ਵਿੱਚ ਜੋ ਵੀ ਜਿਹਦੇ ਖਿਲਾਫ ਐਕਸ਼ਨ ਆਇਆ ਸਾਰਿਆਂ ਦੇ ਲਵਾਂਗੇ, ਤਫਤੀਸ਼ ਕਰਦੇ ਹਾਂ।
ਇਹ ਬਣਾ।
ਬਾਈ ਗੋਪੀ ਹੋ ਜਾ ਸਾਈਡ।
ਨਹੀਂ, ਬੱਸ ਦਾ ਆਪਾਂ ਨੂੰ ਜ਼ਰੂਰੀ ਨਹੀਂ ਸੀ। ਪੇਪਰ ਕਿੱਥੇ ਸੀ ਉਹਦਾ? ਹੈ ਪੇਪਰ ਕਿੱਥੇ ਸੀ? ਪੇਪਰ ਇੱਥੇ ਬਲਾਸ ਵੀਰੇ, ਕਿਹੜੀ ਐਸੀ ਐਸੀ ਸਕੂਲ ਦੀ ਬੱਸ?
ਮੈਂ ਆਪਣੇ ਪਿੰਡ ਵਾਲੀ ਥੱਲੇ ਮੇਖਾਂ।
ਇਹ ਖੇਤ ਆਪਣਾ ਹੀ ਹੈ। ਹੈ ਓਏ, ਮੈਂ ਤਾਂ ਪਾਣੀ ਛੱਡਣ ਆਇਆ ਸੀ ਇਹਦੇ ਚ।
ਰਾਮੇ ਦੇ ਵੀ ਸੀਗੇ ਬਾਈ, ਰਾਮੇ ਸੀ ਕਈ ਪਿੰਡਾਂ ਦੇ, ਸਾਰੇ ਪਿੰਡਾਂ ਦੇ। ਬੱਧਨੀ ਤੋਂ ਕਹਿੰਦਾ ਸੀ ਤੁਰਦੀ ਆ। ਦੀਪ ਦੇ ਵੀ ਆ, ਦੀਪ ਦੇ ਵੀ ਆ, ਕੁਛ ਇਹਦੇ ਵੀ ਦੇਖੇ ਜਾਣ ਕਾਗਜ਼ ਪੱਤਰ ਪੂਰੇ ਆ।
ਇੱਕ ਮਿੰਟ ਖੜ ਜਾ ਬਾਈ ਤੂੰ।
ਲੈ ਕੱਢ ਕੱਢੇ ਆ।
ਇਹਨੂੰ ਕੀ ਆ, ਦਸ ਸਕੂਲ ਕਹਿੰਦੇ ਬਾਈ?
ਹੁਣ ਵਿਚਾਰੇ ਕਿਹੜਾ ਸਕੂਲ ਝਗਾੜਾ ਪਿਆ ਵਾ ਸੀ ਤੇ ਬੁਰਾ ਹਾਲ ਸੀ ਹੈ, ਨਿੱਕੇ ਨਿੱਕੇ ਜਵਾਕ ਆ ਬਾਈ।
ਸਰਕਾਰੀ ਹੈ ਨਾ ਉਹ ਜਿਹੜਾ।
ਦੇਖੀ ਵੀਰ, ਮਾੜਾ ਜਿਹਾ। ਮਾੜਾ ਇੱਧਰ।